RGR ਸੰਸਥਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਆਏ ਹਾਂ। ਅਸੀਂ ਪਹਿਲੇ ਵੀ ਇੱਥੇ ਕੈਂਪ ਲਗਾ ਹੀ ਚੁੱਕੇ ਹਾਂ ਤੇ ਜੋ ਸਾਡੀ ਇਹ ਸੰਸਥਾ ਹੈਗੀ ਹੈ, ਉਹ ਪਿਛਲੇ 2 ਸਾਲਾਂ ਤੋਂ ਇੱਕ ਪ੍ਰੋਜੈਕਟ ਤੇ ਕੰਮ ਕਰ ਰਹੀ ਹੈ, ਜਿਸ ਦਾ ਨਾਮ ਹੈ ਪ੍ਰਣਾ, ਪੁਨਰ ਉਤਪਤੀ ਅਤੇ ਬਿਨਾਂ ਸਾੜਨ ਵਾਲੀ ਖੇਤੀ ਨੂੰ ਉਤਸ਼ਾਹਿਤ ਕਰਨਾ। ਤੇ ਸਾਡਾ ਜਿਹੜਾ ਮੇਨ ਇੱਥੇ, ਮਤਲਬ ਮੇਨ ਜਿਹੜਾ ਅਸੀਂ ਕੰਮ ਕਰ ਰਹੇ ਹੈਗੇ ਆ ਇਸ ਪ੍ਰੋਜੈਕਟ ਦੇ ਤਹਿਤ, ਪੰਜਾਬ ਦੀ ਮਿੱਟੀ ਅਤੇ ਪਾਣੀ ਦੀ ਆਪਾਂ ਕਿਸ ਤਰੀਕੇ ਨਾਲ ਸਾਂਭ ਸੰਭਾਲ ਕਰ ਸਕਦੇ ਹਾਂ, ਆਪਾਂ ਕਿਵੇਂ ਸੰਭਾਲ ਸਕਦੇ ਹੈਗੇ ਆ ਤੇ ਆਪਾਂ ਆਪਦੀ ਜਿਹੜੀ ਖੇਤੀਬਾੜੀ ਹੈਗੀ ਆ, ਉਹਨੂੰ ਕਿਵੇਂ ਉਜਵਲ ਬਣਾ ਸਕਦੇ ਹਾਂ। ਤੇ ਮਿੱਟੀ ਦਾ ਅਸੀਂ ਤੁਹਾਨੂੰ ਹਮੇਸ਼ਾ ਹੀ ਪਿਛਲੇ ਸਾਲ ਵੀ ਕਿਹਾ ਸੀ ਕਿ ਤੁਸੀਂ ਮਿੱਟੀ ਦੀ ਜਿਹੜੀ ਹੈਗੀ ਹੈ, ਮਿੱਟੀ ਵਿੱਚ ਓਨੀ ਖਾਦ ਵਰਤੋ ਜਿੰਨੀ ਲੋੜ ਹੈਗੀ ਹੈ ਮਿੱਟੀ ਨੂੰ। ਉਸ ਲਈ ਤੁਸੀਂ ਐਵੇਂ ਹੈਗਾ ਕਿ ਤੁਸੀਂ ਮਿੱਟੀ ਦੀ ਜਾਂਚ ਜ਼ਰੂਰ ਕਰਵਾ ਸਕਦੇ ਹੈਗੇ ਹੋ। ਤੇ ਇਸ ਸਾਲ ਅਸੀਂ ਪਾਣੀ ਦੀ ਬਚਤ ਵਾਸਤੇ ਇੱਕ ਆਹ ਵਾਲੀ ਪਾਈਪਾਂ ਦਾ ਜਿਹੜਾ ਹੈਗਾ ਏ, ਇਹ ਅਸੀਂ ਕੰਮ ਸ਼ੁਰੂ ਕੀਤਾ ਹੈਗਾ ਏ। ਇਹਦਾ ਮਤਲਬ ਪਾਈਪ ਜਿਹੜੀ ਹੈਗੀ ਹੈ, ਇਹ ਆਪਾਂ ਜਦੋਂ ਆਪਾਂ ਝੋਨਾ ਦੀ ਬਿਜਾਈ ਕਰਦੇ ਹੈਗੇ ਆ, ਉਹਦੇ 15 ਤੋਂ 25 ਦਿਨਾਂ ਦੇ ਵਿੱਚ ਵਿੱਚ ਲਗਾਉਣੀ ਹੈ। ਤੇ ਉਸ ਦੇ ਵਿੱਚ ਵਿੱਚ ਲਗਾਉਣੀ ਹੈਗੀ ਹੈ, ਕਿਉਂਕਿ ਆਪਾਂ ਇਹ ਵਾਲਾ ਜਿਹੜਾ ਟਾਈਮ ਹੁੰਦਾ ਹੈ ਨਾ, ਇਹ ਉਹ ਸਮਾਂ ਹੁੰਦਾ ਹੈ ਜਦੋਂ ਆਪਾਂ ਸੁਕਾ ਸੁਕਾ ਕੇ ਪਾਣੀ ਜਿਹੜਾ ਹੈਗਾ ਝੋਨੇ ਨੂੰ ਦੇਣਾ ਹੁੰਦਾ ਹੈ। ਤੇ ਇਹ ਲਗਾਣੀ ਉਦੋਂ ਤੱਕ ਹੈ ਜਦੋਂ ਤੱਕ ਝੋਨਾ ਨਿਸਰ ਨਹੀਂ ਜਾਂਦਾ, ਕਿਉਂਕਿ ਜਦੋਂ ਨਿਸਰ ਜਾਂਦਾ ਹੈ, ਉਸ ਤੋਂ ਬਾਅਦ ਤਾਂ ਆਪਾਂ ਪਾਣੀ ਖੜਾ ਰੱਖਣਾ ਹੁੰਦਾ ਹੈ। ਤੇ ਉਸ ਤੋਂ ਪਹਿਲੇ ਹੀ ਜਿਹੜਾ ਹੈਗਾ ਏ ਇਹਦੀ ਵਰਤੋਂ ਕਰਨੀ ਹੈਗੀ ਹੈ। ਤੇ ਇਹ ਥੋੜਾ ਜਿਹਾ ਪਾਈਪ ਦਾ ਮੈਂ ਕੰਮ ਦੱਸ ਦਿੰਦੀ ਹੈਗੀ ਆ, ਇਹ ਪਾਈਪ ਕਿਵੇਂ ਕੰਮ ਕਰਦੀ ਹੈ। ਤੇ ਇਹ ਜਿਹੜੀ ਹੈਗੀ ਹੈ, ਇਹ 12 ਇੰਚੀ ਪਾਈਪ ਹੈਗੀ ਹੈ। 4 ਇੰਚੀ ਦੇ ਉੱਪਰ ਹੈਗੇ ਆ, 8 ਇੰਚੀ ਦੇ ਜਿਹੜੇ ਹੈਗੇ ਆ ਮੋਰੇ ਇਸ ਤੋਂ ਬਾਅਦ ਸ਼ੁਰੂ ਹੁੰਦੇ ਨੇ, ਠੀਕ ਹੈ। ਤੇ ਇਹਨੂੰ ਆਪਾਂ ਜਿਹੜਾ ਹੈਗਾ ਏ ਝੋਨੇ ਦੇ ਖੇਤ ਵਿੱਚ ਆਪਾਂ ਥੋੜਾ ਜਿਹਾ ਵੱਟ ਤੋਂ ਜਿਹੜੀ ਹੈਗੇ ਆ ਨੇੜੇ ਹੀ ਲਗਾਉਣਾ ਹੈ, ਤਾਂ ਕਿ ਆਪਾਂ ਹਫਤੇ ਹਫਤੇ ਬਾਅਦ ਸਰਵੇਖਣ ਕਰ ਸਕੀਏ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਮਿੱਟੀ ਫਸ ਸਕਦੀ ਹੈ, ਕੋਈ ਘਾਹ ਫੂਸ ਕੁਛ ਵੀ ਫਸ ਸਕਦਾ ਹੈ। ਆਪਾਂ ਇਹਦਾ ਸਰਵੇਖਣ ਕਰ ਸਕੀਏ ਤੇ ਸਫਾਈ ਕਰ ਸਕੀਏ। ਇਸ ਕਰਕੇ ਜਿਹੜੀ ਆਪਣੀ ਵੱਟ ਜਿਹੜੀ ਹੈਗੀ ਹੈ, ਵੱਟ ਤੋਂ 1 ਮੀਟਰ ਦੀ ਦੂਰੀ ਤੱਕ ਲਗਾ ਸਕਦੇ ਹਾਂ ਆਪਾਂ ਇਹਨੂੰ। ਉਸ ਤੋਂ ਬਾਅਦ ਆਪਾਂ ਜਿਹੜੇ ਜਿੱਥੇ ਤੱਕ ਇਹ ਮੋਰੇ ਹੈਗੇ ਨੇ, ਉਹਨਾਂ ਤੱਕ ਜਿਹੜੇ ਹੈਗੀ ਹੈ ਜ਼ਮੀਨ ਦੇ ਵਿੱਚ ਆਪਾਂ ਪਾਈਪ ਜਿਹੜੀ ਹੈਗੀ ਹੈ, ਆਪਾਂ ਉਹਨੂੰ ਜ਼ਮੀਨ ਦੇ ਵਿੱਚ ਦਬਾਉਣਾ ਹੈ ਆਪਾਂ। ਉਸ ਤੋਂ ਬਾਅਦ ਇੱਥੇ ਜਿਹੜਾ ਹੈਗਾ ਹੈ, ਆਹ ਜਿਹੜੀ ਆਹ 2 ਇੰਚੀ ਤੱਕ ਆਪਾਂ ਕੀ ਕਰ ਸਕਦੇ ਹੈਗੇ ਆ, ਇੱਥੇ ਆਪਾਂ ਧਾਗਾ ਬੰਨ੍ਹ ਸਕਦੇ ਹਾਂ, ਧਾਗਾ ਜਾਂ ਕੋਈ ਆਪਾਂ ਤਾਰ ਬੰਨ੍ਹ ਸਕਦੇ ਹਾਂ।
ਨਿਸ਼ਾਨੀ ਲਾਉਣੀ।
ਨਿਸ਼ਾਨੀ ਲਗਾਉਣ ਵਾਸਤੇ, ਹਾਂਜੀ। ਕਿਉਂਕਿ ਆਪਣਾ ਜਿਹੜਾ ਝੋਨਾ ਹੈਗਾ ਏ, ਉਹਦੀ ਜਿਹੜੀ ਜੜ੍ਹ ਹੈਗੀ ਹੈ ਨਾ, ਉਹ 6 ਇੰਚੀ ਤੱਕ ਤਾਂ ਥੱਲੇ ਚਲੀ ਜਾਂਦੀ ਹੈ, ਠੀਕ ਹੈ। ਫਿਰ ਆਪਾਂ ਜਿਹੜੇ ਦੋ ਇੱਥੇ ਤੱਕ ਮਤਲਬ ਆਪਾਂ ਨਿਸ਼ਾਨੀ ਲਗਾਣੀ ਹੈਗੀ ਹੈ। ਤੇ ਇਹ ਪਾਈਪ ਆਪਾਂ ਨੂੰ ਕੀ ਦੱਸੇਗੀ ਕਿ ਆਪਾਂ ਪਾਣੀ ਜਿਹੜਾ ਹੈਗਾ ਇਹ ਕਦੋਂ ਦੇ ਸਕਦੇ ਹਾਂ। ਆਪਾਂ ਕੀ ਕਰਦੇ ਹਾਂ, ਜਦੋਂ ਪਾਣੀ ਆਪਾਂ ਕਦੋਂ ਦਿੰਦੇ ਹਾਂ? ਜਦੋਂ ਆਪਾਂ ਦੇਖਦੇ ਹਾਂ ਕਿ ਆਪਣੀ ਜਿਹੜੀ ਜ਼ਮੀਨ ਹੈਗੀ ਆ, ਆਪਣਾ ਜਿਹੜਾ ਖੇਤ ਹੈਗਾ ਸੁੱਕ ਜਾਂਦਾ ਹੈ। ਜਦੋਂ ਖੁਸ਼ਕ ਲੱਗਦਾ ਆਪਾਂ ਪਾਣੀ ਦੇਣ ਲੱਗ ਜਾਂਦੇ ਹਾਂ, ਲੇਕਿਨ ਆਪਾਂ ਨੂੰ ਪਤਾ ਨਹੀਂ ਲੱਗਦਾ ਨਾ ਕਿ ਜੜ੍ਹ 'ਚ ਵੀ ਪਾਣੀ ਹੋ ਸਕਦਾ ਹੈ। ਉਹ ਇਹ ਆਪਾਂ ਨੂੰ ਪਾਈਪ ਦੇ ਥਰੂ ਪਤਾ ਲੱਗ ਸਕਦਾ ਹੈ। ਪਾਈਪ ਦੇ ਰਾਹੀਂ ਆਪਾਂ ਨੂੰ ਪਤਾ, ਆਪਾਂ ਦੇਖ ਸਕਦੇ ਹੈਗੇ ਆ ਕਿ ਪਾਣੀ ਹਲੇ ਵਿੱਚ ਖੜਾ ਹੈ, ਮਤਲਬ ਹਲੇ ਜੜ੍ਹ ਤੱਕ ਪਾਣੀ ਪਹੁੰਚ ਰਿਹਾ ਹੈ, ਤੇ ਆਪਾਂ ਥੋੜਾ ਜਿਹਾ 2-3 ਦਿਨ ਆਪਾਂ ਪਿੱਛੇ ਕਰ ਸਕਦੇ ਹਾਂ ਪਾਣੀ ਨੂੰ। ਇਹਦੇ ਨਾਲ ਕੀ ਹੋਏਗਾ? ਇੱਕ ਤਾਂ ਪਾਣੀ ਦੀ ਬਚਤ ਹੋਏਗੀ, ਪਾਣੀ ਦੀ ਵੀ ਬਚੇਗਾ। ਤੇ ਉਸ ਤੋਂ ਬਾਅਦ ਹੁਣ ਜਿਵੇਂ ਇਹੋ ਜਿਹਾ, ਹੁਣ ਜਿਵੇਂ ਦੇਸੀ ਮਹੀਨਾ ਹੈਗਾ, ਇਹ ਭਾਦੋ ਦਾ ਮੌਸਮ ਚੱਲ ਰਿਹਾ ਹੈ, ਇਸ ਟਾਈਮ ਤੇ ਐਵੇਂ ਹੈਗਾ, ਸੁਕਾ ਸੁਕਾ ਕੇ ਪਾਣੀ ਲਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਜਿਹੜਾ ਹੈਗਾ ਅੱਗੇ ਵਾਲੇ ਮੌਸਮ ਵਿੱਚ ਉੱਲੀ ਵਾਲੀ ਬਿਮਾਰੀਆਂ ਆਉਣਗੀਆਂ। ਇਹਦੇ ਨਾਲ ਫੰਗਸ ਦਾ ਵੀ ਜਿਹੜਾ ਹੈਗਾ ਇਹ ਖਤਰਾ ਘੱਟ ਜਾਂਦਾ ਹੈ, ਕਿਉਂਕਿ ਆਪਾਂ ਜਿੰਨਾ ਪਾਣੀ ਖੜਾ ਰੱਖਾਂਗੇ, ਓਨਾ ਫੰਗਸ, ਉੱਲੀ ਜਾਂ ਫਿਰ ਕੀੜੇ ਮਕੌੜੇ ਜਿਹੜੇ ਹੈਗੇ ਨੇ, ਉਹ ਨਮੀ ਵਿੱਚ ਜ਼ਿਆਦਾ ਆਉਂਦੇ ਨੇ। ਇਸ ਕਰਕੇ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ ਏ। ਤੇ ਇਹਦੇ ਤੋਂ ਮਤਲਬ ਆਪਾਂ ਨੂੰ ਇੱਕ ਤਰ੍ਹਾਂ ਦਾ ਬਸ ਪਾਣੀ ਬਚਣ ਦਾ ਜਿਹੜਾ ਹੈਗਾ ਏ, ਉਹ ਟੈਕਨੀਕ ਹੈਗੀ ਹੈ। ਤੇ ਇਹਦੇ ਨਾਲ ਕੋਈ ਵੀ ਐਵੇਂ ਦਾ ਨਹੀਂ ਹੈਗਾ ਕਿ ਆਪਣਾ ਝਾੜ ਘਟੇਗਾ ਜਾਂ ਵਧੇਗਾ, ਕੁਛ ਹਾਂ, ਕੁਛ ਦੇ ਅੰਦਰ ਅੰਦਰ ਕੋਈ ਫਰਕ ਨਹੀਂ ਪਏਗਾ, ਕੋਈ ਘਾਟਾ ਵੀ ਨਹੀਂ ਹੋਏਗਾ ਤੁਹਾਨੂੰ।
ਨਹੀਂ, ਇਹ ਤਾਂ ਲਾਉਣਾ ਹੀ ਹੈ।
ਤੇ ਤੁਸੀਂ ਪਲੀਜ਼ ਅਗਲੀ ਵਾਰੀ ਜਿਹੜਾ ਹੈਗਾ ਏ, ਤੁਸੀਂ ਵੀ ਆਪਦੇ ਆਪਦੇ ਖੇਤ ਤੇ ਜਿਹੜਾ ਹੈਗਾ ਏ ਜ਼ਰੂਰ ਇੰਸਟਾਲ ਕਰਿਓ। ਤੇ ਬਾਕੀ ਜਿਨ੍ਹਾਂ ਦੇ ਇਸ ਵਾਰੀ ਕੀਤੀ ਸੀ, ਅਸੀਂ ਉਹਨਾਂ ਦੇ ਲਵਾਂਗੇ ਬਾਅਦ ਵਿੱਚ, ਜਦੋਂ ਝੋਨਾ ਜਿਹੜਾ ਨਿਸਰਨ ਤੇ ਆਏਗਾ ਤੇ ਤੁਹਾਡਾ ਲਵਾਂਗੇ ਆਪਾਂ, ਕਿਵੇਂ ਰਹੇਗੀ, ਤੁਹਾਡਾ ਫੀਡਬੈਕ ਲਵਾਂਗੇ ਅਸੀਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ RGR ਸੰਸਥਾ ਅਤੇ TNC ਦੇ ਵੱਲੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਵੱਲੋਂ ਆਏ ਹਾਂ। ਜੋ ਸਾਡੀ ਇਹ ਸੰਸਥਾ ਹੈਗੀ ਹੈ, ਇਹ ਖੇਤੀਬਾੜੀ ਯੂਨੀਵਰਸਿਟੀ ਦੇ ਅੰਦਰ 2008 ਤੋਂ ਪੰਜਾਬ ਵਿੱਚ ਕੰਮ ਕਰ ਰਹੀ ਹੈ ਤੇ ਜਿਸ ਦੇ ਤਹਿਤ ਅਸੀਂ ਪਿਛਲੇ 2 ਸਾਲ ਤੋਂ ਇੱਕ ਪ੍ਰੋਜੈਕਟ ਤੇ ਕੰਮ ਕਰ ਰਹੇ ਹਾਂ, ਜਿਸ ਦਾ ਨਾਮ ਹੈ ਪ੍ਰਣਾ, ਪੁਨਰ ਉਤਪਤੀ ਅਤੇ ਬਿਨਾਂ ਸਾੜਨ ਵਾਲੀ ਖੇਤੀ ਨੂੰ ਉਤਸ਼ਾਹਿਤ ਕਰਨਾ, ਜਿਸ ਦੇ ਵਿੱਚ ਅਸੀਂ ਪੰਜਾਬ ਦੀ ਮਿੱਟੀ ਅਤੇ ਪਾਣੀ ਦੀ ਕਿਸ ਤਰੀਕੇ ਨਾਲ ਸੁਚੱਜੀ ਸੰਭਾਲ ਕਰ ਸਕਦੇ ਹਾਂ, ਉਸ ਤੇ ਸਾਡਾ ਕੰਮ ਚੱਲ ਰਿਹਾ।
ਠੀਕ ਹੈ।